ਟਰੈਵਲ ਏਜੰਟੀ ਦੇ ਵਿੱਚ ਵੀਜ਼ੇ ਦੇ ਨਾਮ ਤੇ ਠੱਗੀ ਸ਼ੁਰੂ ਤੋਂ ਹੁੰਦੀ ਆਈ ਹੈ। ਜੀ। ਤੇ ਆਪਾਂ ਗੱਲ ਕਰੀਏ ਕਿ ਹੁਣ ਪਿਛਲੇ 2-3 ਸਾਲਾਂ ਤੋਂ ਟੂਰਿਸਟ ਵੀਜ਼ੇ ਦੇ ਉੱਪਰ ਵੀ ਬਹੁਤ ਜ਼ਿਆਦਾ ਠੱਗੀ ਹੋਣ ਲੱਗ ਗਈ। ਬੜੀ ਮਿਨੀਮਮ ਫੀਸ ਹੁੰਦੀ ਹੈ ਟੂਰਿਸਟ ਵੀਜ਼ੇ ਦੀ ਤੇ ਉਹਦੇ ਵਿੱਚ ਲੋਕ 10 ਲੱਖ, 20 ਲੱਖ, 15 ਲੱਖ ਏਦਾਂ ਚਾਰਜ ਕਰੀ ਜਾਂਦੇ ਆ।
ਇਹ ਲੋਕ ਚਲੇ ਜਾਂਦੇ ਆ ਭਾਨੇ ਸਿੱਧੂ ਕੋਲ ਵੀ ਸਾਡੇ ਪੈਸੇ ਇੰਨੇ ਫਸੇ ਹੋਏ ਆ, ਸਾਡਾ 15 ਲੱਖ ਫਸ ਗਿਆ, ਸਾਡਾ 20 ਲੱਖ। ਫਿਰ ਉਹ ਤਾਂ ਬੰਦਾ ਸੱਚਾ ਲੋਕਾਂ ਲਈ ਲੜਦਾ ਜੀ।
ਦੇਖੋ ਜੀ, ਉਹ ਬੰਦਾ ਠੀਕ ਹੈ, ਮੈਂ ਵੀ ਭਾਨੇ ਸਿੱਧੂ ਨੂੰ ਫੋਲੋ ਕੀਤਾ ਹੋਇਆ, ਉਹ ਬੰਦਾ ਸੱਚਾ ਲੜਦਾ, ਮੈਂ ਇਹ ਗੱਲ ਮੰਨਦਾ। ਪਰ ਜੇ ਮੇਰੀ ਵੀਡੀਓ ਭਾਨੇ ਸਿੱਧੂ ਵੀਰ ਤੱਕ ਪਹੁੰਚਦੀ ਹੈ ਤਾਂ ਮੈਂ ਇੱਕ ਚੀਜ਼ ਕਹਿਣਾ ਕਿ ਵੀਰ, ਸਾਰੇ ਏਜੰਟ ਚੋਰ ਨਹੀਂ ਹੁੰਦੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਪਰਮਜੀਤ ਸਿੰਘ, SD Tour and Travel immigration consultant, Mandi Gobindgarh. ਅੱਜ ਅਸੀਂ ਤੁਹਾਡੇ ਨਾਲ ਗੱਲ ਕਰਾਂਗੇ ਵੀਜ਼ੇ ਦੇ ਰਿਗਾਰਡਿੰਗ ਵੀ ਅੱਜ ਦੇ ਸਮੇਂ ਦੇ ਵਿੱਚ ਲੋਕ ਕਿੱਦਾਂ, ਟਰੈਵਲ ਏਜੰਟ ਵੀ ਕਿੱਦਾਂ ਠੱਗੀਆਂ ਮਾਰਦੇ ਆ। ਵੀਜ਼ਾ ਇੱਕ ਛੋਟੇ ਜਿਹੀ ਕੋਈ ਕੰਟਰੀ ਦਾ ਵੀਜ਼ਾ ਹੁੰਦਾ, ਉਹਦੀ ਲੱਖਾਂ ਰੁਪਇਆ ਚਾਰਜ ਕੀਤਾ ਜਾਂਦਾ। ਅੱਜ ਅਸੀਂ ਆਪਣੇ ਨਾਲ ਲੈ ਕੇ ਆਏ ਹਾਂ ਸਰਦਾਰ ਮਨਜੀਤ ਸਿੰਘ, ਜੋ ਕਿ ਤੁਹਾਨੂੰ ਵੀਜ਼ੇ ਦੇ ਰਿਗਾਰਡਿੰਗ ਦੱਸਣਗੇ ਠੱਗੀਆਂ ਤੋਂ ਕਿੱਦਾਂ ਬਚਿਆ ਜਾ ਸਕਦਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਤੁਸੀਂ ਸਾਨੂੰ ਇਹ ਦੱਸੋ ਵੀ ਜਿਹੜਾ ਵੀਜ਼ਾ ਹੈ ਵੀ ਕਿੱਦਾਂ ਲੋਕ ਠੱਗੀ ਮਾਰਦੇ ਆ ਤੇ ਵੀਜ਼ੇ ਦਾ ਜਿਹੜਾ ਪ੍ਰੋਸੈਸ ਆ ਕਿੰਨਾ ਕੁ ਜ਼ਿਆਦਾ ਮਹਿੰਗਾ ਹੁੰਦਾ ਜਾਂ ਕਿੰਨਾ ਕੁ ਵੀ ਲੋਕਾਂ ਲਈ ਇਹ ਹੋ ਜਾਂਦਾ ਵੀ ਇੱਕ ਵੀਜ਼ਾ ਲੈਣਾ ਬਹੁਤ ਬੜੀ ਗੱਲ ਆ। ਲੋਕਾਂ ਤੋਂ ਜਿਹੜੇ ਏਜੰਟਾਂ ਲੱਖਾਂ ਰੁਪਈਆ ਠੱਗੀ ਮਾਰ ਦਿੰਦੇ ਆ ਜੀ। ਇਹਦੇ ਰਿਗਾਰਡਿੰਗ ਕਿੱਦਾਂ ਬਚਿਆ ਜਾਂਦਾ ਸਾਡੇ ਅੱਜ?
ਟਰੈਵਲ ਏਜੰਟੀ ਦੇ ਵਿੱਚ ਵੀਜ਼ੇ ਦੇ ਨਾਮ ਤੇ ਠੱਗੀ ਸ਼ੁਰੂ ਤੋਂ ਹੁੰਦੀ ਆਈ ਹੈ। ਜੀ। ਤੇ ਆਪਾਂ ਗੱਲ ਕਰੀਏ ਕਿ ਹੁਣ ਪਿਛਲੇ 2-3 ਸਾਲਾਂ ਤੋਂ ਟੂਰਿਸਟ ਵੀਜ਼ੇ ਦੇ ਉੱਪਰ ਵੀ ਬਹੁਤ ਜ਼ਿਆਦਾ ਠੱਗੀ ਹੋਣ ਲੱਗ ਗਈ। ਬੜੀ ਮਿਨੀਮਮ ਫੀਸ ਹੁੰਦੀ ਹੈ ਟੂਰਿਸਟ ਵੀਜ਼ੇ ਦੀ ਤੇ ਉਹਦੇ ਵਿੱਚ ਲੋਕ 10 ਲੱਖ, 20 ਲੱਖ, 15 ਲੱਖ ਏਦਾਂ ਚਾਰਜ ਕਰੀ ਜਾਂਦੇ ਆ ਔਰ ਲੋਕੀ ਕਰਵਾਈ ਵੀ ਜਾਂਦੇ ਆ। ਵੱਡੀ ਗੱਲ ਤਾਂ ਇਹ ਹੈ ਨਾ ਕਿ ਏਜੰਟ ਠੱਗੀ ਕਰਦੇ ਪਏ ਨੇ, ਪਰ ਲੋਕੀ ਕਰਵਾ ਵੀ ਰਹੇ ਨੇ। ਹੁਣ ਇਹਦੇ ਤੋਂ ਤੁਸੀਂ ਕਹਿ ਰਹੇ ਹੋ ਕਿਵੇਂ ਬਚਿਆ ਜਾ ਸਕਦਾ? ਦੇਖੋ, ਪਹਿਲੀ ਗੱਲ, ਕਿਸੇ ਵੀ ਕੰਟਰੀ ਦਾ ਵੀਜ਼ਾ ਲੱਖਾਂ ਰੁਪਏ ਦੇ ਵਿੱਚ ਨਹੀਂ ਆਉਂਦਾ। 100 ਡਾਲਰ ਤੋਂ 150, 200 ਡਾਲਰ ਸਿਰਫ ਐਮਬੈਸੀ ਦੀ ਫੀਸ ਹੈ, ਇਸ ਤੋਂ ਉੱਪਰ ਕਿਸੇ ਵੀ ਐਮਬੈਸੀ ਦੀ ਫੀਸ ਨਹੀਂ ਹੈਗੀ। ਟਰੈਵਲ ਏਜੰਟ ਦੇ ਆਪਣੇ ਖਰਚੇ ਲਾ ਲਓ ਤੁਸੀਂ, 10,000 ਕੋਈ ਲੈ ਲੈਂਦਾ, ਕੋਈ 20 ਲੈ ਲੈਂਦਾ, ਕੋਈ 30 ਲੈ ਲੇਗਾ। ਮੈਕਸਿਮਮ ਤੋਂ ਮੈਕਸਿਮਮ ਵੀਜ਼ਾ 50,000 ਰੁਪਏ ਤੱਕ ਦਾ ਆਉਂਦਾ, ਇਸ ਤੋਂ ਉੱਪਰ ਕਦੀ ਕੋਈ ਵੀ ਵੀਜ਼ਾ ਨਹੀਂ ਹੋਏਗਾ। ਕਿਸੇ ਵੀ ਦੁਨੀਆ ਦਾ ਵੀਜ਼ਾ 50,000 ਤੋਂ ਉੱਪਰ ਨਹੀਂ ਹੈਗਾ।
ਸਾਨੂੰ ਤੁਸੀਂ ਇੱਕ ਗੱਲ ਦੱਸੋ, ਜਿਵੇਂ ਤੁਹਾਡੇ ਕੋਲ ਕੋਈ ਫਰੈਸ਼ਰ ਆ ਜਾਂਦਾ ਹਨਾ, ਮੈਂ ਖੁਦ, ਮੈਂ ਮੰਨ ਲੈਂਦਾ ਵੀ ਮੈਨੂੰ ਵੀਜ਼ੇ ਰਿਗਾਰਡਿੰਗ ਕੋਈ ਨੌਲੇਜ, ਜ਼ਿਆਦਾ ਨੌਲੇਜ ਨਹੀਂ। ਹੁਣ ਮੈਂ ਇੱਕ ਟਰੈਵਲ ਏਜੰਟ ਕੋਲ ਜਾਂਦਾ ਵੀ ਮੈਂ ਵੀਜ਼ਾ ਲਗਾਉਣਾ, ਮੈਂ ਕਿਸੇ ਬੜੀ ਕੰਟਰੀ ਦਾ ਵੀਜ਼ਾ ਲਗਾਉਣਾ, ਉਹ ਮੈਨੂੰ ਸਿੱਧਾ ਕਹਿੰਦਾ ਜੀ 10 ਲੱਖ ਦੇ ਦਿਓ ਵੀ ਸ਼ੋਰ ਸ਼ਾਟ ਵੀਜ਼ਾ ਹੋਊਗਾ। ਜਾਂ ਇੰਨੀ ਪਾਵਰ ਇੱਕ ਟਰੈਵਲ ਏਜੰਟ ਕੋਲ ਹੁੰਦੀ ਹੈ ਵੀ ਉਹ ਕਿਸੇ ਨੂੰ ਸ਼ੋਰ ਸ਼ਾਟ ਕਹਿ ਸਕਦਾ ਵੀ ਇਹ ਤੇਰਾ ਵੀਜ਼ਾ ਲੱਗੂ? ਕਿ ਉਹ ਵੀਜ਼ਾ ਲਗਾਉਣਾ, ਉਹ ਸਾਨੂੰ ਵੀ ਇੰਨਾ ਕੁ ਪਤਾ ਵੀ ਵੀਜ਼ਾ ਲਗਾਉਣਾ ਉਹਦੇ ਹੱਥ 'ਚ ਨਹੀਂ ਹੁੰਦਾ।
ਸ਼ੋਰ ਸ਼ਾਟ ਵੀਜ਼ਾ ਪੈਸੇ ਠੱਗਣ ਦਾ ਇੱਕ ਨਾਮ ਬਣਾਇਆ ਗਿਆ। ਕੋਈ ਵੀ ਕੰਟਰੀ ਤੁਹਾਨੂੰ ਸ਼ੋਰ ਸ਼ਾਟ ਕੋਈ ਕਨਸੈਪਟ 'ਚ ਹੈ ਹੀ ਨਹੀਂ ਹੈਗਾ ਕਿ ਅਸੀਂ ਸ਼ੋਰ ਸ਼ਾਟ ਵੀਜ਼ਾ ਦੇ ਸਕਦੇ। ਸ਼ੋਰ ਸ਼ਾਟ ਲੋਕੀ ਕਿਵੇਂ ਕਹਿੰਦੇ ਆ ਤੁਹਾਨੂੰ? ਤੁਸੀਂ ਪੇਪਰ ਦੇ ਰਹੇ ਹੋ ਕਿਸੇ ਨੂੰ ਵੀ ਤੇ ਉਹਦੇ ਵਿੱਚ ਤੁਸੀਂ ਮਤਲਬ ਇੱਕ ਵਾਰੀ ਏਜੰਟ ਟਰਾਈ ਕਰ ਲੂਗਾ, ਨਹੀਂ ਵੀਜ਼ਾ ਆਇਆ, ਉਹਨੇ ਦੂਜੀ ਵਾਰ ਟਰਾਈ ਕਰ ਲੈਣਾ, ਨਹੀਂ ਵੀਜ਼ਾ ਆਇਆ, ਉਹਨੇ ਤੀਜੀ ਵਾਰ ਟਰਾਈ ਕਰ ਲੈਣਾ, ਪਰ ਤੁਹਾਨੂੰ ਪਤਾ ਨਹੀਂ ਤੁਹਾਡੀਆਂ ਰਿਫਿਊਜ਼ਲਾਂ ਜਾ ਰਹੀਆਂ ਨੇ ਉੱਤੇ, ਠੀਕ ਹੈ। ਸੋ ਇਸ ਕਰਕੇ ਤੁਸੀਂ ਸ਼ੋਰ ਸ਼ਾਟ ਵਾਲੇ ਚੱਕਰਾਂ 'ਚ ਕਦੀ ਵੀ ਨਾ ਪਿਆ ਕਰੋ। ਤੁਸੀਂ ਵੀਜ਼ਾ ਲੈਣਾ ਹੈ, ਸਿੱਧਾ ਨਾਰਮਲ ਵੀਜ਼ਾ ਲਓ, ਆਪਣੇ ਡਾਕੂਮੈਂਟ ਦੇ ਉੱਪਰ ਵੀਜ਼ਾ ਲਓ, ਆਪਣੀ ਟਰੈਵਲ ਹਿਸਟਰੀ ਦੇ ਉੱਪਰ ਵੀਜ਼ਾ ਲਓ, ਆਪਣੇ ਪੇਪਰ ਪ੍ਰੋਪਰ ਲਗਾਓ, ਤਾਂ ਹਰ ਇੱਕ ਕੰਟਰੀ ਵੀਜ਼ਾ ਦੇਣ ਵਾਸਤੇ ਬੈਠੀ ਹੈ। ਰਹੀ ਗੱਲ 10 ਲੱਖ ਦੀ, 20 ਲੱਖ ਦੀ ਤੁਸੀਂ ਕਹਿ ਰਹੇ ਹੋ, ਦੇਖੋ, ਇੰਨਾ ਕੁ ਤਾਂ ਹੁਣ ਕਸਟਮਰ ਨੂੰ ਵੀ ਅਵੇਅਰ ਹੋਣਾ ਪਏਗਾ ਕਿ ਇੰਨੇ ਪੈਸੇ ਕਿਸੇ ਵੀ ਕੰਟਰੀ ਦੇ ਨਹੀਂ ਹੈਗੇ ਤੇ ਅਸੀਂ ਕਿਉਂ ਦੇ ਰਹੇ ਹਾਂ, ਕਿਸ ਚੀਜ਼ ਦੇ ਉਹਨੂੰ। ਕਈ ਕਸਟਮਰ ਕਹਿੰਦੇ ਜੀ ਅਸੀਂ ਪਹੁੰਚ ਕਰਕੇ ਦਿੰਨੇ ਆ ਨਾ, ਤੁਸੀਂ ਉੱਥੇ ਪਹੁੰਚੋ, ਅਸੀਂ ਫੇਰ ਪੈਸੇ ਲਵਾਂਗੇ। ਐਦਾਂ ਦਾ ਕੋਈ ਵੀ ਸਾਹਮਣੇ ਵਾਲੀ ਕੰਟਰੀ ਦੇ ਵਿੱਚ ਕੋਈ ਵੀ ਕਨਸੈਪਟ ਨਹੀਂ ਹੈਗਾ ਕਿ ਕਿਸੇ ਨਾਲ ਉੱਥੇ ਸੈਟਿੰਗ ਹੋ ਸਕੇ ਕਿ ਮੇਰਾ ਬੰਦਾ ਏਅਰਪੋਰਟ ਤੇ ਉਤਰ ਗਿਆ ਤੇ ਤੁਸੀਂ ਬਾਹਰ ਕਢਾ ਦਿਓ। ਐਦਾਂ ਦਾ ਕੁਝ ਨਹੀਂ ਹੁੰਦਾ ਹੈਗਾ। ਸੋ ਇਹਦੇ ਤੋਂ ਤੁਹਾਨੂੰ ਖੁਦ ਵੀ ਬਚਣਾ ਪਏਗਾ ਕਿ ਇੰਨੇ ਪੈਸੇ ਕਿਸੇ ਚੀਜ਼ ਦੇ ਨਹੀਂ ਹੁੰਦੇ ਜੀ।
ਨਹੀਂ, ਤੁਹਾਡੇ ਕਹਿਣ ਦਾ ਮਤਲਬ ਆ, ਜਿੱਦਾਂ ਆਪਾਂ ਸਿੱਧੀ ਗੱਲ ਕਰੀਏ ਵੀ ਇੱਕ ਵਾਰ ਇੱਕ ਬੱਚਾ ਪੇਪਰ ਦੇ ਦਿੰਦਾ, ਉਹ ਫੇਲ ਹੋ ਗਿਆ, ਦੁਬਾਰਾ ਉਹੀ ਕਲਾਸ ਦੇ ਵਿੱਚ ਦੁਬਾਰਾ ਪੇਪਰ ਦਿੰਦਾ, ਫਿਰ ਤੀਜੀ ਵਾਰ ਦਿੰਦਾ, ਉਹਨੇ ਤੀਜੀ ਵਾਰ ਤਾਂ ਪਾਸ ਹੋ ਹੀ ਜਾਣਾ। ਵੀ ਸ਼ੋਰ ਸ਼ਾਟ ਦਾ ਇਹ ਮਤਲਬ ਆ ਵੀ ਜਦੋਂ ਇੱਕ ਵਾਰ ਫਾਈਲ ਲੱਗ ਗਈ, ਰਿਫਿਊਜ਼ਲ ਆ ਗਈ, ਤਾਂ ਏਜੰਟ ਨੇ ਆਪਣੇ ਕੋਲ ਦੁਬਾਰਾ ਫਾਈਲ ਲਾ ਦੇਣੀ ਆ ਉਹਦੀ।
ਹਾਂ, ਦੇਖੋ, ਹੁਣ ਵੀਜ਼ਾ ਇੱਕ ਵਾਰੀ ਲਗਾਇਆ, ਐਕਚੁਅਲੀ ਏਜੰਟ ਦਾ ਖਰਚਾ ਕਿੰਨਾ ਆਉਣਾ ਜੀ? 100 ਡਾਲਰ, 8000 ਰੁਪਿਆ, 10,000 ਰੁਪਿਆ, 15,000 ਰੁਪਿਆ ਆ ਜਾਊਗਾ। ਉਹਨੇ ਪੰਜ ਸੱਤ ਜਾਣਿਆਂ ਦਾ ਵੀਜ਼ਾ ਫੜਨਾ, 15-15 ਹਜ਼ਾਰ ਕਰਕੇ ਲੱਖ ਰੁਪਿਆ ਲਾਉਣਾ, ਉਹਨੇ ਵੀਜ਼ੇ ਪਾ ਦੇਣੇ ਆ। ਹੁਣ ਉਹ ਲੱਖ ਚੋਂ ਇੱਕ ਦਾ ਆ ਗਿਆ, ਛੇ ਦੇ ਵੀਜ਼ੇ ਨਹੀਂ ਆਏ, ਉਹਨੇ ਛੇ ਨੂੰ ਫਿਰ ਟਰਾਈ ਕਰ ਲੈਣਾ। ਹੁਣ ਇੱਕ ਕੋਲੋਂ ਤਾਂ 10 ਲੱਖ ਲੈ ਹੀ ਲਿਆ ਨਾ, ਖਰਚਾ ਤਾਂ ਉਹਦਾ ਵਨ ਟਾਈਮ 'ਚ ਲੱਖ ਰੁਪਿਆ ਆ ਗਿਆ। ਮੁੜ ਕੇ ਫਿਰ ਉਹਨੇ ਪੈਸੇ ਲੈ ਲਏ, ਠੀਕ ਹੈ। ਹੁਣ ਜਿਹੜਾ ਛੇ ਜਾਣੇ ਰਹਿ ਗਏ, ਉਹਨਾਂ ਨੂੰ ਫਿਰ ਉਹਨੇ 10-10 ਹਜ਼ਾਰ ਰੁਪਏ ਫਿਰ ਪਾ ਦੇਣਾ, ਠੀਕ ਹੈ, ਕਿ ਤੁਹਾਡੀ ਸਰਕਾਰੀ ਫੀਸ ਭਰਨੀ ਹੈ ਜਾਂ ਉਹਨੇ ਆਪਣੇ ਕੋਲ ਹੀ ਭਰ ਲੈਣੇ ਨੇ। ਹੁਣ ਉਹਦੇ ਵਿੱਚ ਕੀ ਹੈ, ਛੇ ਚੋਂ ਇੱਕ ਅੱਧੇ ਦਾ ਫਿਰ ਨਿਕਲ ਆਉਣਾ ਹੈ, ਤਾਂ ਲੱਕ ਹੈ, ਚਲੋ ਆ ਵੀ ਜਾਂਦੇ ਨੇ ਸਾਰਿਆਂ ਦੇ।
ਇਹ ਤੁਸੀਂ ਉਹ ਗੱਲ ਕਹਿ ਰਹੇ ਹੋ ਵੀ ਇੱਕ ਬੰਦਾ ਬਾਬੇ ਕੋਲ ਚਲੇ ਗਿਆ ਵੀ ਆਹ 100 ਪੁੜੀਆਂ ਤੂੰ ਲੈ ਲਾ, ਇੱਕ ਦੇ ਤਾਂ ਮੁੰਡਾ ਹੋਣਾ ਹੀ ਹੋਣਾ। ਬਸ, ਯਾਨੀ ਕਿ ਟਰੈਵਲ ਏਜੰਟ ਦੇ ਹੱਥ 'ਚ ਨਹੀਂ ਹੁੰਦਾ ਹੈਗਾ ਵੀ ਮੈਂ ਲਿਖ ਕੇ ਦਿੰਦਾ ਵੀਜ਼ਾ ਆ ਜਾਊ।
ਕੋਈ ਏਜੰਟ
ਯਾਨੀ ਕਿ ਟਰੈਵਲ ਦੇ ਨਾਂ ਤੇ ਬਹੁਤ ਬੜੀ ਠੱਗੀ ਆ।
ਇਹ ਠੱਗੀ ਹੈ। ਤੁਸੀਂ ਈਵਨ ਤੁਸੀਂ ਦੇਖੋ, ਦੁਬਈ ਦਾ ਜਿਹੜਾ ਨਾਰਮਲੀ ਇੱਕ ਵੀਜ਼ਾ ਲੈ ਕੇ ਚੱਲੀਏ, ਤੁਸੀਂ ਉਹਨੂੰ ਵੀ ਸ਼ੋਰ ਸ਼ਾਟ ਨਹੀਂ ਕਰ ਸਕਦੇ ਕਿ ਦੁਬਈ ਸਾਨੂੰ ਵੀਜ਼ਾ ਦੇਗਾ। ਨਹੀਂ ਹੁੰਦਾ ਏਦਾਂ।
ਦੇਖੋ, ਤੁਸੀਂ ਇੰਨਾ ਕੁਝ ਕਹਿ ਰਹੇ ਹੋ, ਮੈਨੂੰ ਐਂ ਲੱਗਦਾ ਟਰੈਵਲ ਏਜੰਟਾਂ ਨੇ ਤੁਹਾਡੇ ਮਗਰ ਪੈ ਜਾਣਾ ਵੀ ਤੁਸੀਂ ਸਾਡੇ ਸਾਰੇ ਕੱਪੜੇ ਹੀ ਉਤਾਰੀ ਜਾਂਦੇ ਹੋ।
ਕਿਉਂ ਕੱਪੜੇ ਉਤਾਰ ਰਹੇ ਹਾਂ ਜੀ? ਦੇਖੋ, ਅਸੀਂ 14 ਸਾਲਾਂ ਤੋਂ ਇਹ ਕੰਮ ਕਰਦੇ ਪਏ, ਅਸੀਂ ਤਾਂ ਅੱਜ ਤੱਕ ਕਦੀ ਲੱਖਾਂ ਰੁਪਏ ਕਿਸੇ ਨੂੰ ਚਾਰਜ ਕੀਤਾ ਹੀ ਨਹੀਂ। ਮੇਰੀ ਪਿਛਲੀ ਵੀਡੀਓ ਦੇ ਵਿੱਚ ਵੀ ਪਿਆ, ਅਸੀਂ 13,000 ਰੁਪਏ ਚਾਰਜ ਕਰਦੇ ਆ ਜਿਹਦੇ ਕੋਲ ਸਪਾਂਸਰ ਨਹੀਂ ਹੈਗੀ, 8000 ਰੁਪਏ ਚਾਰਜ ਕਰਦੇ ਆ ਜਿਹਦੇ ਕੋਲ ਸਪਾਂਸਰ ਹੈ। ਸਾਡੀ ਤਾਂ ਹਰ ਇੱਕ ਵੀਡੀਓ ਦੇ ਵਿੱਚ ਇਹੀ ਚੀਜ਼ ਆਉਂਦੀ ਪਈ ਹੈ ਕਿ ਭਾਈ ਤੁਸੀਂ ਇੰਨੇ ਲੱਖਾਂ ਰੁਪਈਆ ਨਾ ਦਿਓ, ਸਿਰਫ ਇੱਕ ਬਹੁਤ ਛੋਟੀ ਜਿਹੀ ਅਮਾਉਂਟ ਹੈ ਵੀਜ਼ੇ ਦੀ, ਇਹਨੂੰ ਭਰੋ, ਆਪਣਾ ਐਮਬੈਸੀ ਫੀਸ ਆਪਣੇ ਕਾਰਡ ਤੋਂ ਦਿਓ।
ਅਸੀਂ ਤਾਂ ਹਰ ਵਾਰੀ ਇਹੀ ਗੱਲ ਤੁਹਾਨੂੰ ਤਾਂ ਕਹਿੰਦੇ ਆ।
ਜਾਣੀ ਕਿ ਜਿਹੜੀ ਐਮਬੈਸੀ ਫੀਸ ਆ ਸਿਰਫ, ਉਹ ਬਹੁਤ ਜ਼ਿਆਦਾ ਘੱਟ ਆ, ਉਹਦਾ ਉਈਓ ਹਊਆ ਬਣਾਇਆ ਜਾਂਦਾ ਵੀ 5 ਲੱਖ ਦੇ ਦਿਓ ਜੀ, 10 ਲੱਖ ਦੇ ਦਿਓ। ਤੁਹਾਡੇ ਹਿਸਾਬ ਨਾਲ ਐਮਬੈਸੀ ਦੀ ਫੀਸ ਕਿੰਨੀ ਕੁ ਹੁੰਦੀ ਹੈ ਵੈਸੇ?
100 ਡਾਲਰ ਤੋਂ ਲੈ ਕੇ 150 ਡਾਲਰ ਤੱਕ, 7000 ਰੁਪਏ ਤੋਂ ਲੈ ਕੇ 10,000 ਮੈਕਸਿਮਮ ਯੂਕੇ ਦੀ ਹੈ, ਉਹ ਪਾਉਂਡ ਚ ਆ ਜਾਣਗੀਆਂ, 15,000 ਹੋ ਜਾਣਗੀਆਂ। ਮਤਲਬ ਹੁਣ ਯੂਰਪ ਦਾ ਵੀਜ਼ਾ ਹੈ, ਉਹ 100 ਯੂਰੋ ਦਾ ਆ ਗਿਆ, 10,000 ਹੋ ਗਿਆ। ਯੂਕੇ ਦਾ ਵੀਜ਼ਾ ਹੈ, 100 ਪਾਉਂਡ ਦਾ ਹੋ ਗਿਆ, 15,000, 12,000 ਰੁਪਏ ਦਾ ਹੋ ਗਿਆ। ਮਤਲਬ ਲੱਗਣੀ 100 ਹੀ ਫੀਸ ਹੈ। ਕੈਨੇਡਾ ਦਾ ਵੀਜ਼ਾ 100 ਡਾਲਰ ਆ, 7000 ਰੁਪਏ ਦਾ ਹੀ ਹੋ ਗਿਆ, 6500 ਰੁਪਏ। ਲੋਕੀ ਕੈਨੇਡਾ ਦੇ ਨਾਮ ਤੇ 20-20 ਲੱਖ ਰੁਪਏ ਦਿੰਦੇ ਆ। ਖਰਚਾ ਕਿੰਨਾ ਜੀ ਤੁਹਾਡਾ? 6500 ਰੁਪਈਆ।
6500 ਰੁਪਇਆ ਖਰਚਾ, ਲੋਕ 20-20 ਲੱਖ ਰੁਪਇਆ ਦੇ ਰਹੇ ਆ। ਫਿਰ ਤਾਂ ਸਿੱਧੀ ਸਿੱਧੀ ਜਾਣੀ ਕਿ ਵੀ ਟਰੈਵਲ ਏਜੰਟ ਦੀ ਠੱਗੀ ਆ। ਫਿਰ ਇਸ ਕਰਕੇ ਹੀ ਲੋਕ ਚਲੇ ਜਾਂਦੇ ਆ ਭਾਨੇ ਸਿੱਧੂ ਕੋਲ ਵੀ ਸਾਡੇ ਪੈਸੇ ਇੰਨੇ ਫਸੇ ਹੋਏ ਆ, ਸਾਡਾ 15 ਲੱਖ ਫਸ ਗਿਆ, ਸਾਡਾ 20 ਲੱਖ। ਫਿਰ ਉਹ ਤਾਂ ਬੰਦਾ ਸੱਚਾ ਲੋਕਾਂ ਲਈ ਲੜਦਾ ਜੀ।
ਦੇਖੋ ਜੀ, ਉਹ ਬੰਦਾ ਠੀਕ ਹੈ, ਮੈਂ ਵੀ ਭਾਨੇ ਸਿੱਧੂ ਨੂੰ ਫੋਲੋ ਕੀਤਾ ਹੋਇਆ, ਉਹ ਬੰਦਾ ਸੱਚਾ ਲੜਦਾ, ਮੈਂ ਇਹ ਗੱਲ ਮੰਨਦਾ। ਪਰ ਜੇ ਮੇਰੀ ਵੀਡੀਓ ਭਾਨੇ ਸਿੱਧੂ ਵੀਰ ਤੱਕ ਪਹੁੰਚਦੀ ਹੈ ਤਾਂ ਮੈਂ ਇੱਕ ਚੀਜ਼ ਕਹਿਣਾ ਕਿ ਵੀਰ, ਸਾਰੇ ਏਜੰਟ ਚੋਰ ਨਹੀਂ ਹੁੰਦੇ। ਤੁਸੀਂ ਸਾਡਾ ਰਿਕਾਰਡ ਚੈੱਕ ਕਰਕੇ ਦੇਖੋ, ਤੁਸੀਂ ਸਾਰਿਆਂ ਨੂੰ ਇੱਕੋ ਰੱਸੇ ਕਿਵੇਂ ਬੰਨ੍ਹ ਸਕਦੇ ਹੋ? ਤੁਸੀਂ ਸੋਸ਼ਲ ਮੀਡੀਆ ਦਾ ਜਾਂ ਤੁਸੀਂ ਹੈ ਨਾ ਸੋਸ਼ਲ ਵਰਕਰ ਹੋ, ਲੋਕਾਂ ਦਾ ਕੰਮ ਕਰਦੇ ਹੋ, ਤਾਂ ਉਹ 'ਚ ਤੁਸੀਂ ਸਹੀ ਹੋ, ਬਾਕੀ ਸਾਰੇ ਸਹੀ ਨਹੀਂ ਹੈਗੇ ਉਹਦੇ ਵਿੱਚ ਵੀ। ਇਹ ਕੋਈ ਜ਼ਰੂਰੀ ਤਾਂ ਨਹੀਂ ਹੈਗਾ ਕਿ ਹਰ ਇੱਕ ਲਾਈਨ ਦੇ ਵਿੱਚ ਸਾਰੇ ਹੀ ਗੰਦੇ ਨੇ ਜਾਂ ਸਾਰੇ ਹੀ ਚੰਗੇ ਨੇ। ਸੋ ਕੰਮ ਜਿਹੜਾ ਬੰਦਾ ਚੋਰ ਆ, ਉਹਨੂੰ ਚੋਰ ਕਹੋ। ਹਰ ਇੱਕ, ਇਹ ਤੁਸੀਂ ਸ਼ਬਦ ਨਾ ਵਰਤੋ ਕਿ ਸਾਰੇ ਏਜੰਟ ਚੋਰ ਨੇ, ਵਿੱਚ ਤੁਸੀਂ ਸਾਰਿਆਂ ਨੂੰ ਗਾਲਾਂ ਕੱਢਦੇ ਹੋ, ਇਹ ਸ਼ਬਦ ਨਾ ਵਰਤੋ।
ਨਹੀਂ, ਇਹ ਐਦਾਂ ਹੁੰਦਾ ਨਾ ਜੀ, ਕੋਈ ਕਮਿਊਨਿਟੀ ਦਾ ਬੰਦਾ ਕੋਈ ਇੱਕ ਕੰਮ ਕਰ ਦੇਵੇ ਨਾ, ਉਹ ਪਰ ਪੂਰੇ ਸਾਰੇ ਕਮਿਊਨਿਟੀ ਨੂੰ ਦਾਗ ਝੱਲਣਾ ਪੈ ਜਾਂਦਾ।
ਐਦਾਂ ਕਿੱਦਾਂ ਜੀ ਝੱਲ ਸਕਦੇ ਆ? ਹੁਣ ਵਿੱਚੋਂ ਕੋਈ ਜ਼ਰੂਰੀ ਤਾਂ ਨਹੀਂ ਹੈਗਾ, ਜੇ 100 ਬੰਦੇ ਕੰਮ ਕਰਦੇ ਆ, ਉਹ ਚੋਂ 20 ਗਲਤ ਹੋਣਗੇ, ਮੈਂ ਇਹ ਦਾਅਵਾ ਕਰ ਸਕਦਾ, ਕਿਉਂਕਿ ਮੈਂ ਜਿੰਨਿਆਂ ਵੀ ਮੇਰੇ ਫਰੈਂਡ ਸਰਕਲ 'ਚ ਕਹਿ ਸਕਦੇ ਹੋ ਜਾਂ ਤੁਸੀਂ ਹੋਰ ਜਿੰਨਿਆਂ ਨੂੰ ਮੈਂ ਜਾਣਦਾ ਜਾਂ ਲੋਕਾਂ ਨੂੰ, ਤਾਂ ਗਲਤ ਕੰਮ ਨਹੀਂ ਕਰਦੇ। ਕਰਦੇ ਨੇ ਵਿੱਚ ਲੋਕ, ਪਰ ਉਹ ਕਿਤੇ 10-20 ਤੋਂ ਬਾਅਦ ਇੱਕ ਬੰਦਾ ਕਰਦਾ ਹੈ। ਇਹਦਾ ਮਤਲਬ ਇਹ ਤਾਂ ਨਹੀਂ ਹੈਗਾ ਕਿ ਉਹ 20 ਬੰਦੇ ਵੀ ਗਲਤ ਹੋ ਗਏ।
ਨਹੀਂ, ਹੁਣ ਸਾਨੂੰ ਜਿਹੜਾ ਕੋਈ ਫਰੈਸ਼ਰ ਬੰਦਾ ਆਉਂਦਾ, ਕੋਈ ਕਸਟਮਰ ਆਉਂਦਾ, ਉਹਨੂੰ ਕੀ ਪਤਾ ਹੁੰਦਾ ਵੀ ਜਿਹੜਾ ਏਜੰਟ ਸਾਹਮਣੇ ਬੈਠਾ ਹੈ, ਇਹ ਚੰਗਾ ਹੈ ਜਾਂ ਬਹੁਤ ਮਾੜਾ ਕੰਮ ਕਰਦਾ ਜਾਂ ਚੰਗਾ ਕੰਮ ਕਰਦਾ?
ਸਭ ਤੋਂ ਪਹਿਲਾਂ ਤਾਂ ਤੁਸੀਂ ਕੰਮ ਆਪਣੇ ਸ਼ਹਿਰ ਤੋਂ ਕਰਾਓ। ਮੈਂ ਸਭ ਤੋਂ ਮੇਨ, ਦੇਖੋ, ਕੋਈ ਤੁਹਾਨੂੰ ਆ ਕੇ ਕਹਿੰਦਾ ਜੀ ਫਲਾਣੀ ਜਗ੍ਹਾ ਤੇ ਇੱਕ ਏਜੰਟ ਬੈਠਾ, ਉਹਨੇ ਸਾਡੇ ਵੀਜ਼ੇ ਲਵਾਏ, ਇੰਨੇ ਵੀਜ਼ੇ ਲਵਾਤੇ, ਤੁਸੀਂ ਠੀਕ ਹੈ ਰੈਫਰੈਂਸ ਤੇ ਵੀ ਕਿਸੇ ਦੇ ਕੋਲ ਜਾ ਸਕਦੇ ਹੋ, ਪਰ ਇਹ ਚੀਜ਼ ਸ਼ੋਰ ਕਰੋ ਕਿ ਤੁਹਾਨੂੰ ਵੀਜ਼ਾ ਜਿਹੜਾ ਤੁਸੀਂ ਲਵਾ ਰਹੇ ਹੋ, ਬੰਦਾ ਗਵਰਨਮੈਂਟ ਅਪਰੂਵਡ ਹੈਗਾ। ਜੇ ਤੁਹਾਡੇ ਸ਼ਹਿਰ ਦੇ ਵਿੱਚ ਹੀ ਐਦਾਂ ਦਾ ਕੋਈ ਏਜੰਟ ਬੈਠਾ ਹੈ ਤਾਂ ਡੈਫੀਨੇਟਲੀ ਪਹਿਲਾਂ ਤੁਸੀਂ ਉਹਦੀ ਸਲਾਹ ਲਓ। ਸਲਾਹ ਲੈਣ ਦੇ ਵਿੱਚ ਕੁਝ ਨਹੀਂ ਜਾਂਦਾ ਜੀ। ਸਲਾਹ ਲਓ, ਉਹ ਤੁਹਾਡੇ ਬਾਰੇ ਕੀ ਕਹਿੰਦਾ ਹੈ, ਠੀਕ ਹੈ, ਤੁਹਾਡੀ ਫਾਈਲ ਬਾਰੇ ਕੀ ਕਹਿੰਦਾ, ਫਿਰ ਰੈਫਰੈਂਸ ਵਾਲੇ ਏਜੰਟ ਕੋਲ ਜਾਓ, ਉਹ ਤੁਹਾਡੇ ਬਾਰੇ ਕੀ ਕਹਿੰਦੇ ਨੇ। ਤਾਂ ਇਹ ਤੋਂ ਤੁਸੀਂ ਉਹਨੂੰ ਕੰਪੇਅਰ ਕਰ ਸਕਦੇ ਹੋ ਕਿ ਹਾਂ ਯਾਰ, ਨਾਰਮਲੀ ਚਾਰਜਸ ਨੇ, ਅਸੀਂ ਆਪਣੇ ਸ਼ਹਿਰ ਤੋਂ ਲਵਾ ਲੈਂਦੇ ਹਾਂ।
ਨਹੀਂ, ਜਦੋਂ ਆਪਾਂ ਏਜੰਟ ਕੋਲ ਜਾਂਦੇ ਆ ਜੀ, ਆਪਾਂ ਵੀਜ਼ਾ ਅਪਲਾਈ ਕਰਨ ਲਈ, ਮੈਂ ਆਪਣੀ ਖੁਦ ਦੀ ਗੱਲ ਕਰਦਾ ਵੀ ਮੈਂ ਕਿਸੇ ਫਾਈਲ ਲੈ ਕੇ ਆਪਣੀ ਕਿਸੇ ਏਜੰਟ ਕੋਲ ਚਲੇ ਗਿਆ, ਹੁਣ ਮੈਨੂੰ ਕਿਆ ਪਤਾ ਲੱਗੂ ਵੀ ਇਹ ਏਜੰਟ ਸਹੀ ਆ ਜਾਂ ਇਹਦੇ ਕੋਲ ਕੁਛ ਹੈ? ਉਹਦਾ ਕੋਈ ਪਛਾਣ ਜਾਂ ਕੋਈ ਕਾਗਜ਼ ਜਾਂ ਕੋਈ ਪੰਜਾਬ ਗੌਰਮੈਂਟ ਕੋਈ ਸਰਟੀਫਿਕੇਟ ਕੁਛ ਐਦਾਂ ਦਾ ਹੁੰਦਾ ਨਾ ਕੋਈ?
ਜੀ ਬਿਲਕੁਲ, ਪੰਜਾਬ ਗਵਰਨਮੈਂਟ ਟਰੈਵਲ ਏਜੰਟ ਦਾ ਹਿਊਮਨ ਟ੍ਰੈਫਿਕਿੰਗ ਦਾ ਇੱਕ ਸਰਟੀਫਿਕੇਟ ਇਸ਼ੂ ਕਰਦੀ ਹੈ। ਉਹ ਏਜੰਟ ਕੋਲ ਹੋਣਾ, ਪੰਜਾਬ ਦੇ ਏਜੰਟਾਂ ਕੋਲ ਹੋਣਾ ਲਾਜ਼ਮੀ ਹੈ, ਸਾਡੇ ਕੋਲ ਵੀ ਹੈਗਾ। ਤੇ ਐਕਚੁਅਲੀ ਉਹਨੂੰ ਬਣਾਉਣ ਵਿੱਚ ਬੜੀਆਂ ਪ੍ਰੋਬਲਮਾਂ ਆਉਂਦੀਆਂ ਨੇ, ਹਨਾ। ਬਹੁਤ ਘੱਟ, ਪਿਛਲੇ ਸਾਲ ਜਿੰਨੇ ਏਜੰਟਾਂ ਨੇ 5 ਸਾਲ ਪਹਿਲਾਂ ਉਹਨਾਂ ਨੂੰ ਬਣਾਇਆ ਸੀਗਾ, ਅੱਜ ਉਹਦੇ ਚੋਂ 20-25% ਕੋਲ ਹੀ ਉਹਨਾਂ ਨੇ ਰੀਨਿਊ ਕਰਾਇਆ, ਬਾਕੀ ਨੇ ਰੀਨਿਊ ਹੀ ਨਹੀਂ ਕਰਾਇਆ, ਐਵੇਂ ਕੰਮ ਚਲਾਈ ਜਾਂਦੇ ਆ। ਇਹ ਤਾਂ ਹੁਣ ਲੋਕਲ ਪੁਲਿਸ ਨੇ ਜਾਂ ਲੋਕਲ ਡੀਸੀ ਨੇ ਦੇਖਣਾ ਕਿ ਸਾਡੇ ਸ਼ਹਿਰ ਦੇ ਵਿੱਚ ਕਿੰਨੇ ਏਜੰਟ ਐਕਟਿਵ ਨੇ, ਕਿੰਨੇ ਕੰਮ ਕਰਦੇ ਪਏ ਨੇ। ਇਹਦਾ ਡਾਟਾ ਤੁਹਾਨੂੰ ਆਨਲਾਈਨ ਮਿਲ ਸਕਦਾ, ਕਿਤੋਂ ਲੈਣ ਦੀ ਲੋੜ ਨਹੀਂ ਹੈਗੀ। ਗੂਗਲ ਤੇ ਮਾਰੋ ਟਰੈਵਲ ਏਜੰਟ ਮੰਡੀ ਗੋਬਿੰਦਗੜ੍ਹ ਜਾਂ ਟਰੈਵਲ ਏਜੰਟ ਮਤਲਬ ਸਭ ਸਾਰੇ ਹੀ ਆ ਜਾਣੇ ਨੇ ਉੱਥੇ। ਦੇਖੋ, ਉਹਨਾਂ ਦੇ ਲਾਇਸੈਂਸ ਇਸ਼ੂ ਵੀ ਹੈਗੇ ਨੇ, ਪਹਿਲੀ ਗੱਲ। ਦੂਜੀ ਗੱਲ, ਕਸਟਮਰ ਏਜੰਟ ਕੋਲ ਜਾਂਦਾ ਹੈ, ਉਹਦਾ ਪਹਿਲਾਂ ਤਾਂ ਇਹਦੇ ਕੋਲ ਕਿੰਨੇ ਸਾਲ ਪਹਿਲਾਂ ਦਾ ਕੰਮ ਕਰਦਾ ਪਿਆ, ਕੀ ਉਹਦੇ ਕੋਲ ਐਕਸਪੀਰੀਅੰਸ ਹੈਗਾ, ਉਹਦੇ ਕੋਲ ਗਵਰਨਮੈਂਟ ਦਾ ਸਰਟੀਫਿਕੇਟ ਹੈਗਾ, ਕੀ ਉਹਨੇ ਹੋਰ ਕਿੰਨੇ ਕੁ ਵੀਜ਼ੇ ਲਗਵਾਏ ਹੋਏ ਨੇ, ਉਹ ਹੈਗੇ ਆ, ਤੇ ਉਹਦੀ ਫੀਸ ਕਿੰਨੀ ਕੁ ਜੈਨੂਅਨ ਹੈ। ਇਹ ਤੋਂ ਤੁਹਾਨੂੰ ਇਹ ਚੀਜ਼ ਪਤਾ ਲੱਗ ਸਕਦੀ ਹੈ।
ਮੈਨੂੰ ਤਾਂ ਲੱਗਦਾ ਵੀ ਬਹੁਤ ਜ਼ਿਆਦਾ ਏਜੰਟ, 70% ਮੈਂ ਕਹਿ ਸਕਦਾ ਵੀ ਹਰ ਇੱਕ ਸ਼ਹਿਰ ਦੇ ਵਿੱਚ ਐਦਾਂ ਦੇ ਬੈਠੇ ਆ ਜਿਨ੍ਹਾਂ ਕੋਲ ਆਪਣਾ ਕੁਝ ਨਹੀਂ ਹੈਗਾ, ਉਹ ਵੀ ਕੰਮ ਕਰੀ ਜਾ ਰਹੇ ਆ।
ਮੈਂ ਤੁਹਾਨੂੰ ਕਹਿ ਤਾਂ ਰਿਹਾ ਕਿ ਜਿੰਨੇ 5 ਸਾਲ ਪਹਿਲਾਂ ਲਾਇਸੈਂਸ ਇਸ਼ੂ ਹੋਏ ਸੀਗੇ ਹਿਊਮਨ ਟ੍ਰੈਫਿਕਿੰਗ ਦੇ, ਤੇ ਇਸ ਵਾਰ ਉਹ 20 ਤੋਂ 25% ਹੀ ਰੀਇਸ਼ੂ ਹੋਏ ਨੇ, ਬਾਕੀ ਕਿੱਥੇ ਗਏ ਬੰਦੇ? ਕੰਮ ਤਾਂ ਉਹ ਵੀ ਅੱਜ ਕਰਦੇ ਪਏ ਨੇ।
ਜੇ 70% ਤੇ ਮੰਨ ਲਓ ਸਰਕਾਰ ਵੱਲੋਂ ਜਾਂ ਲੋਕ ਜਾਗਰੂਕ ਹੋ ਜਾਣ, ਇਹਨਾਂ ਤੇ ਨੱਥ ਪਾਈ ਜਾਵੇ ਤਾਂ ਬਹੁਤ ਹੱਦ ਤੱਕ ਠੱਗੀ ਬਚ ਜੂਗੀ।
ਬਿਲਕੁਲ, ਪਰ ਜਿਹਨੇ ਠੱਗੀ ਮਾਰਨੀ ਹੈ ਨਾ, ਉਹਨੇ ਆਫਿਸ ਵੀ ਨਹੀਂ ਹੈਗਾ। ਕਈ ਲੋਕਾਂ ਦਾ ਦੇਖੋ ਆਫਿਸ ਵੀ ਨਹੀਂ ਹੈਗੇ, ਠੱਗੀਆਂ ਫਿਰ ਵੀ ਉਹ ਮਾਰੀ ਜਾਂਦੇ ਨੇ। ਉਹ ਤਾਂ ਹੁਣ ਕੋਈ ਕਸਟਮਰ ਕਿਸੇ ਦੇ ਆਫਿਸ ਜਾ ਰਿਹਾ, ਉਹਨੂੰ ਪਤਾ ਹੈ ਨਾ ਕਿ ਹਾਂ ਯਾਰ, ਇਹਨਾਂ ਦਾ ਆਫਿਸ ਹੈ। ਹੁਣ ਕਿਸੇ ਨੂੰ ਤੁਸੀਂ ਘਰ ਬੈਠੇ ਨੂੰ ਪੈਸੇ ਦੇਈ ਜਾਂਦੇ ਹੋ। ਫਿਰ ਦੂਜੀ ਗੱਲ, ਜੇ ਕਿਸੇ ਨੂੰ ਪੈਸੇ ਤੁਸੀਂ ਦੇ ਵੀ ਰਹੇ ਹੋ, ਪੱਕਿਆਂ 'ਚ ਦੇ ਦਿਓ, ਘੱਟੋ ਘੱਟ ਤੁਹਾਡੇ ਕੋਲ ਕੋਈ ਰਿਕਾਰਡ ਤਾਂ ਹੋਵੇ। ਕੱਚਿਆਂ ਦੇ ਤੁਸੀਂ ਹੈ ਨਾ ਕੈਸ਼ ਪੈਸੇ ਦੇ ਦਿੰਦੇ ਹੋ, ਕਿਸ ਚੀਜ਼ ਦੇ ਦਿੰਦੇ ਹੋ ਤੁਸੀਂ? ਪੈਸੇ ਅਕਾਊਂਟ ਟ੍ਰਾਂਸਫਰ ਕਰੋ, ਨਹੀਂ ਉਹਦੇ ਤੋਂ ਰਿਸਿਪਟ ਤੇ ਲਓ ਘੱਟੋ ਘੱਟ ਕਿ ਭਾਈ ਆਹ ਤੁਹਾਡੇ ਕੋਲ ਰਿਕਾਰਡ ਰਵੇ ਇੱਕ।
ਨਹੀਂ, ਤੁਹਾਡੇ ਕਹਿਣ ਦਾ ਮਤਲਬ ਵੀ ਜਦੋਂ ਵੀ ਕਿਸੇ ਟਰੈਵਲ ਏਜੰਟ ਨੂੰ ਤੁਸੀਂ ਪੇਮੈਂਟ ਕਰਦੇ ਹੋ ਤਾਂ ਉਹ ਸਿਰਫ ਬੈਂਕ ਅਕਾਊਂਟ ਦੇ ਵਿੱਚ ਹੀ ਕਰਨੀ ਚਾਹੀਦੀ ਹੈ।
ਕੋਸ਼ਿਸ਼ ਕਰੋ।
ਵੀ ਤੁਹਾਡੇ ਕੋਲ ਪ੍ਰੂਫ ਰਵੇ, ਨਾ ਕੋਈ ਕੈਸ਼, ਨਾ ਕੋਈ ਉਹ ਸਿੱਧੇ ਤੌਰ ਤੇ ਤੁਸੀਂ ਦੇ ਸਕਦੇ ਹੋ, ਸਿਰਫ ਜਾਂ ਗੂਗਲ ਪੇ ਸਭ ਤੋਂ ਵਧੀਆ ਸੇਫ ਆ, ਜਾਂ ਫਿਰ ਜਾਂ ਬੈਂਕ ਟ੍ਰਾਂਸਫਰ।
ਸਭ ਤੋਂ ਵਧੀਆ। ਦੇਖੋ ਜੀ, ਬੜੇ ਸੌਖੇ ਤਰੀਕੇ ਨੇ। ਜਿਹੜਾ ਏਜੰਟ ਤੁਹਾਨੂੰ ਕਹਿੰਦਾ ਕਿ ਮੈਂ ਪੈਸੇ ਸਾਰੇ ਕੈਸ਼ ਹੀ ਲਵਾਂਗਾ, ਮਤਲਬ ਨਾ ਤਾਂ ਟੈਕਸ ਭਰਦਾ ਹੈ, ਉਹ ਤੁਹਾਡੇ ਨਾਲ ਠੱਗੀ ਵੀ ਕਰ ਸਕਦਾ ਹੈ, ਸਾਰੀਆਂ ਚੀਜ਼ਾਂ ਕਰ ਸਕਦਾ ਹੈ। ਹਾਂ, ਇਹ ਤੇ ਕੋਸ਼ਿਸ਼ ਕਰੋ ਤੁਸੀਂ ਪੇਮੈਂਟ ਸਿੱਧੀ ਸਿੱਧੀ ਉਹਨਾਂ ਦੇ ਅਕਾਊਂਟ 'ਚ ਦਿਓ। ਇੱਕ ਹੋਰ ਚੀਜ਼ ਮੈਂ ਤੁਹਾਨੂੰ ਕਹਿਣਾ, ਤੁਸੀਂ ਕਿਸੇ ਵੀ ਏਜੰਟ ਕੋਲ ਜਾ ਰਹੇ ਹੋ, ਜਿਹੜਾ ਲੌਗਇਨ ਪਾਸਵਰਡ ਤੁਸੀਂ ਬਣਾਓਗੇ, ਤੁਸੀਂ ਕੋਸ਼ਿਸ਼ ਕਰੋ ਆਪਣੀ ਈਮੇਲ ਤੇ ਬਣਾਓ, ਨਹੀਂ ਤਾਂ ਏਜੰਟ ਨਾਲ ਇਹ ਚੀਜ਼ ਦਾ ਐਗਰੀਮੈਂਟ ਕਰੋ ਕਿ ਵੀਜ਼ਾ ਮੇਰਾ ਆਵੇ ਨਾ ਆਵੇ, ਪਰ ਮੈਨੂੰ ਮੇਰਾ ਉਸ ਵੀਜ਼ੇ ਦੀ ਫਾਈਲ ਵਾਲਾ ਲੌਗਇਨ ਪਾਸਵਰਡ ਤੁਸੀਂ ਜ਼ਰੂਰ ਦੇਣਾ ਆ, ਤਾਂ ਕਿ ਤੁਹਾਡੇ ਫਿਊਚਰ ਵਾਸਤੇ ਉਹ ਕੰਮ ਆਵੇ, ਤੁਹਾਡੀ ਕੋਈ ਰਿਫਿਊਜ਼ਲ ਆਉਂਦੀ ਹੈ ਉਹਦੇ 'ਚ ਕੰਮ ਆਵੇ, ਤੁਹਾਡਾ ਕੋਈ ਵੀਜ਼ਾ ਕੈਂਸਲ ਹੁੰਦਾ, ਉਹਦੇ ਵਿੱਚ ਕੰਮ ਆਵੇ। ਇਹ ਜ਼ਰੂਰ ਲਿਆ ਕਰੋ।
ਜ਼ਿਆਦਾਤਰ ਏਜੰਟ ਤਾਂ ਪਾਸਵਰਡ ਤੇ ਲੌਗਇਨ ਪਾਸਵਰਡ ਤਾਂ ਦਿੰਦੇ ਨਹੀਂ ਹੈਗੇ ਲੋਕਾਂ ਨੂੰ, ਤੇ ਬਾਅਦ ਚ ਲੋਕ ਪਿੱਛੇ ਪਿੱਛੇ ਘੁੰਮਦੇ ਰਹਿੰਦੇ ਆ।
ਲੋਕੀ ਪਹਿਲਾਂ ਹੀ ਮੰਗਣ, ਬਾਅਦ ਦੀ ਗੱਲ ਹੀ ਨਾ ਕਰੋ।
ਇਹ ਏਜੰਟ ਦੀ ਵੀ ਤਾਂ ਬਣਦੀ ਆ, ਜਦੋਂ ਉਹਨੇ ਲੱਖਾਂ ਰੁਪਈਆ ਲੈ ਲਿਆ, ਉਹ ਕਿਉਂ ਨਹੀਂ ਲੌਗਇਨ ਪਾਸਵਰਡ ਕਿਸੇ ਨੂੰ ਦਿੰਦਾ?
ਉਹ ਕਿਵੇਂ ਆਪਣੀ ਚੋਰੀ ਦਿਖਾ ਦੂਗਾ ਕਿ ਮੈਂ ਇਹਦੇ ਵਿੱਚ ਲਾਇਆ ਹੀ ਕੁਛ ਨਹੀਂ, ਮੈਂ ਇਹਦੇ ਵਿੱਚ ਪੇਪਰ ਹੀ ਕੁਛ ਨਹੀਂ ਭਰਿਆ, ਪੈਸੇ ਮੈਂ ਲਈ ਬੈਠਾ, ਪੇਪਰ ਮੈਂ ਕੁਛ ਭਰਿਆ ਨਹੀਂ। ਉਹ ਆਪਣੀ ਚੋਰੀਆਂ ਕਿਵੇਂ ਕੋਈ ਕਿਸੇ ਨੂੰ ਦਿਖਾ ਦੂਗਾ?
ਕਹਿਣ ਦਾ ਮਤਲਬ ਵੀ ਇਸ ਗੱਲੋਂ ਲੁਕਾ ਰਿਹਾ, ਜੇ ਉਹ ਲੌਗਇਨ ਪਾਸਵਰਡ ਦਿੰਦਾ ਤਾਂ ਉਹਦਾ ਸਾਰਾ ਭੇਤ ਖੁੱਲ ਰਿਹਾ ਉਹਦੇ ਵਿੱਚ।
ਬਿਲਕੁਲ।
ਯਾਨੀ ਕਿ ਸਭ ਤੋਂ ਬੜਾ ਇਹੀ ਸਕੈਮ ਆ ਵੀ ਜੇ ਉਹਨਾਂ ਨੇ ਤੁਹਾਨੂੰ ਪਾਸਵਰਡ ਨਹੀਂ ਦਿੱਤਾ ਤਾਂ ਲੱਖਾਂ ਕਰੋੜਾਂ ਦੀ ਤੁਹਾਡੀ ਠੱਗੀ ਆ।
ਬਿਲਕੁਲ ਜੀ, ਦੇਖੋ, ਹਰ ਇੱਕ ਚੀਜ਼ ਤੁਸੀਂ ਆਪਣਾ ਸੇਫ ਆਪ ਚੱਲੋਗੇ, ਇਕੱਲੀਆਂ ਸਰਕਾਰਾਂ ਕੀ ਕਰਨਗੀਆਂ, ਇਕੱਲੀ ਪੁਲਿਸ ਕੀ ਕਰੇਗੀ, ਕਿੰਨੇ ਕੁ ਕੇਸ ਤੁਸੀਂ ਕਰੀ ਜਾਓਗੇ? ਤੁਹਾਨੂੰ ਖੁਦ ਨੂੰ ਅਵੇਅਰ ਹੋਣਾ ਪਏਗਾ। ਈਮੇਲ ਆਈਡੀ, ਪਾਸਵਰਡ ਤੁਸੀਂ ਆਪਣਾ ਦਿਓ, ਕੋਈ ਵੀ ਵੀਜ਼ਾ ਅਪਲਾਈ ਕਰਨਾ, ਪੇਮੈਂਟ ਤੁਸੀਂ ਪੱਕਿਆਂ ਦੇ ਵਿੱਚ ਦਿਓ। ਪੇਮੈਂਟ ਤੁਸੀਂ ਵੱਧ ਤੋਂ ਵੱਧ 10,000, 15,000 ਵੀਜ਼ੇ ਦੀ ਫੀਸ ਹੈ, ਵੱਧ ਤੋਂ ਵੱਧ ਤੁਸੀਂ 50,000 ਰੁਪਈਆ ਅਗਲੇ ਤੇ 10-15 ਹਜ਼ਾਰ ਅਗਲੇ ਨੇ ਵੀ ਕਮਾਉਣਾ, ਚਲੋ ਅਸੀਂ ਵੀ ਕਮਾਉਂਦੇ ਆ, ਇੰਨੇ ਦਿਓ, ਹੋਰ ਇਸ ਵਾਸਤੇ ਕੁਝ ਵੀ ਨਾ ਦਿਓ ਜੀ।
ਜੀ ਦੋਸਤੋ, ਅੱਜ ਦੇ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਜੋ ਦੱਸੀ ਹੈ, ਜਾਣਕਾਰੀ ਦਿੱਤੀ, ਤੁਹਾਨੂੰ ਕਿੱਦਾਂ ਲੱਗੀ, ਤੁਸੀਂ ਸਾਨੂੰ ਕਮੈਂਟ ਕਰਕੇ ਦੱਸ ਸਕਦੇ ਹੋ। ਕਿਸੇ ਹੋਰ ਜਾਣਕਾਰੀ ਤੁਹਾਨੂੰ ਚਾਹੀਦੀ ਹੋਵੇ, ਉਹ ਵੀ ਸਾਡੇ ਤੁਸੀਂ ਕਮੈਂਟ ਕਰਕੇ ਸਾਨੂੰ ਦੱਸ ਸਕਦੇ ਹੋ, ਆਪਣਾ ਨੰਬਰ ਛੱਡ ਸਕਦੇ ਹੋ, ਅਸੀਂ ਤੁਹਾਨੂੰ ਖੁਦ ਕਾਲ ਕਰਾਂਗੇ। ਹਾਂ, ਜੇ ਤੁਸੀਂ ਸਾਡੇ office SD tour and travel Mandi Gobindgarh visit ਕਰ ਸਕਦੇ ਹੋ, ਤਾਂ ਕਦੇ ਵੀ ਤੁਸੀਂ 9 ਤੋਂ ਲੈ ਕੇ ਸ਼ਾਮ ਦੇ 6:30 ਵਜੇ ਤੱਕ ਤੁਸੀਂ ਕਦੋਂ ਵੀ ਆ ਸਕਦੇ ਹੋ ਜੀ। ਧੰਨਵਾਦ।